ਕਿਉਂਕਿ ਸਾਧ ਸੰਗਤ, ਅੱਜ ਵੀ ਜਦੋਂ ਆਪਾਂ ਤੱਕੀਏ, ਸਾਡੀ ਅਰਦਾਸ ਅੱਜ ਵੀ ਉਹੀ ਹੈ ਜੋ ਅੱਜ ਤੋਂ 100 ਸਾਲ ਪਹਿਲਾਂ ਸੀ, 200 ਸਾਲ ਪਹਿਲਾਂ ਸੀ। ਉਦੋਂ ਵੀ ਅਸੀਂ ਗੁਰੂ ਕੋਲ ਆਉਣਾ, ਆ ਕੇ ਬਹੁਤਿਆਂ ਨੇ ਬੇਨਤੀ ਕਰਨੀ, ਸੱਚੇ ਪਾਤਸ਼ਾਹ ਕਿਰਪਾ ਕਰੋ, ਸੁੱਖ ਸ਼ੌਹਰਤ ਚਾਹੀਦਾ, ਧਨ ਸੰਪਦਾ ਚਾਹੀਦੀ ਹੈ, ਧੀ ਪੁੱਤ ਦੀ ਦਾਤ ਜਾਂ ਸੰਸਾਰਿਕ ਪਦਾਰਥਾਂ ਦੀ ਦਾਤ। ਮੈਂ ਇੱਕ ਬੇਨਤੀ ਕਰਦਾ ਹੁੰਨਾ ਵੀ ਸਿੱਖ ਨੇ ਗੁਰੂ ਕੋਲੋਂ ਨਹੀਂ ਮੰਗਣਾ, ਹੋਰ ਕਿਹਦੇ ਕੋਲੋਂ ਮੰਗਣਾ? ਸਾਡਾ ਤਾਂ ਇੱਕੋ ਸਹਾਰਾ ਧੰਨ ਗੁਰੂ ਗ੍ਰੰਥ ਸਾਹਿਬ ਸੱਚਾ ਪਾਤਸ਼ਾਹ ਹੀ ਹੈ। ਆਪਾਂ ਤਾਂ ਜਦੋਂ ਕਿਸੇ ਵਸਤ ਦੀ ਲੋੜ ਹੋਏਗੀ, ਉਦੋਂ ਆਪਣੀ ਅਰਜ਼ੀ ਲੈ ਕੇ ਗੁਰੂ ਦੇ ਚਰਨਾਂ ਵਿੱਚ ਪਹੁੰਚਾਂਗੇ ਵੀ ਬਾਪੂ ਸਾਨੂੰ ਆਹ ਚਾਹੀਦਾ। ਜੇ ਤਨ ਨੂੰ ਕੋਈ ਰੋਗ ਲੱਗਿਆ ਤਾਂ ਵੀ ਗੁਰੂ ਕੋਲ ਆਉਣਾ, ਜੇ ਮਨ ਕਰਕੇ ਕੋਈ ਰੋਗ ਲੱਗਿਆ ਤਾਂ ਵੀ ਗੁਰੂ ਕੋਲ ਆਉਣਾ। ਜੇ ਧਨ ਸੰਪਦਾ ਚਾਹੀਦੀ ਹੈ, ਸੁੱਖ ਸ਼ੌਹਰਤ ਚਾਹੀਦਾ ਹੈ ਜਾਂ ਧੀ ਪੁੱਤ ਦੀ ਦਾਤ ਚਾਹੀਦੀ ਹੈ, ਆਪਾਂ ਗੁਰੂ ਦੇ ਚਰਨਾਂ ਵਿੱਚ ਪਹੁੰਚ ਕੇ ਬੇਨਤੀ ਕਰਦੇ ਹਾਂ ਤੇ ਸਤਿਗੁਰੂ ਦਿੰਦਾ। ਇਸ ਵਿੱਚ ਕੋਈ ਦੋ ਰਾਵਾਂ ਨਹੀਂ। ਸਾਡੇ ਅੰਦਰ ਦੀ ਵੇਦਨ ਗੁਰੂ ਸੁਣਦਾ ਔਰ ਸਾਡੀ ਝੋਲੀ ਵਿੱਚ ਦਾਤ ਪਾ ਕੇ ਸਾਨੂੰ ਨਿਵਾਜਦਾ। ਪਰ ਸਾਧ ਸੰਗਤ, ਕਿਤਨਾ ਚੰਗਾ ਹੁੰਦਾ ਜਿੱਥੇ ਗੁਰੂ ਕੋਲੋਂ ਅਸੀਂ ਸੰਸਾਰਕ ਪਦਾਰਥ ਮੰਗੇ, ਗੁਰੂ ਨੇ ਦਿੱਤੇ, ਉੱਥੇ ਗੁਰੂ ਦੇ ਚਰਨਾਂ ਵਿੱਚ ਜੁੜ ਆਪਾਂ ਗੁਰੂ ਦੇ ਪਾਸੋਂ ਗੁਰੂ ਨੂੰ ਮੰਗਦੇ, ਗੁਰੂ ਦੇ ਚਰਨਾਂ ਵਿੱਚ ਜੁੜ ਆਪਾਂ ਨਾਮ ਦੀ ਦਾਤ, ਗੁਰੂ ਦੇ ਚਰਨਾਂ ਦੇ ਵਿੱਚੋਂ sikhi ਦੀ ਦਾਤ ਮੰਗਦੇ। ਤੇ ਸਤਿਗੁਰੂ ਨੇ ਜਿੱਥੇ ਨਾਮ ਦੀ ਦਾਤ ਬਖਸ਼ਿਸ਼ ਕਰਨੀ ਸੀ, ਉੱਥੇ ਮਾਲਕ ਦੀ ਕਿਰਪਾਲਤਾ ਦੇ ਨਾਲ 9 ਨਿਧੀਆਂ 18 ਸਿੱਧੀਆਂ ਜੀਵਨ ਦੇ ਅੰਦਰ ਭਰਪੂਰ ਕਰ ਦੇਣੀਆਂ ਸਨ। ਉੱਥੇ ਨਾਲ ਸੰਸਾਰਕ ਵਸਤੂ ਵੀ ਦੇਣੇ ਸਨ। ਹੁਣ ਗੋਇੰਦਵਾਲ ਸਾਹਿਬ ਦੀ ਧਰਤੀ, ਸਤਿਗੁਰੂ ਜੀ ਦਾ ਦਰਬਾਰ ਸਜਣਾ, ਸੰਗਤ ਨੇ ਦੂਰੋਂ ਨੇੜਿਓਂ ਗੁਰੂ ਚਰਨਾਂ ਦੇ ਵਿੱਚ ਚੱਲ ਕੇ ਪਹੁੰਚਣਾ ਤੇ ਗੁਰਦੇਵ ਪਾਤਸ਼ਾਹ ਦੇ ਦਰਸ਼ਨ ਕਰਨੇ ਔਰ ਨਾਲ ਆਪਣੀ ਬੇਨਤੀ ਗੁਰੂ ਚਰਨਾਂ ਦੇ ਵਿੱਚ ਕਰ ਦੇਣੀ, ਜੋ ਜੋ ਪਦਾਰਥਾਂ ਦੀ ਹੁੰਦੀ ਸੀ। ਤੇ ਹਰ ਵੇਲੇ ਗੋਇੰਦਵਾਲ ਸਾਹਿਬ ਦੀ ਧਰਤੀ ਦੇ ਉੱਪਰ ਸਿੱਖ ਸੰਗਤਾਂ ਦੀ ਵੱਡੀ ਭੀੜ ਜੁੜੀ ਰਹਿਣੀ। ਉਸ ਵਕਤ ਜਦੋਂ ਸੰਗਤ, ਸਾਧ ਸੰਗਤ ਗੁਰੂ ਕੇ ਦਰਸ਼ਨਾਂ ਨੂੰ ਜਾਂਦੀ ਸੀ ਨਾ, ਉਹਨਾਂ ਸੰਗ ਬਣਾ ਕੇ ਕਈ ਕਈ ਗੁਰੂ ਦੇ ਪਿਆਰੇ ਸਿੱਖਾਂ ਨੇ ਇਕੱਠਿਆਂ ਹੋ ਕੇ ਜਥੇ ਦੇ ਰੂਪ ਦੇ ਵਿੱਚ, ਜੋਟੀਆਂ ਦੇ ਰੂਪ ਵਿੱਚ ਗੁਰਬਾਣੀ ਦੇ ਸ਼ਬਦ ਪੜ੍ਹਦਿਆਂ ਜਾਣਾ। ਪਿੰਡਾਂ ਦੇ ਪਿੰਡ ਇਕੱਠੇ ਹੋ ਕੇ ਕਦੀ ਜੀਵਨ ਦੇ ਵਿੱਚ ਸਿੱਖ ਨੂੰ ਇੱਕ ਅੱਧੀ ਵੇਰ ਗੁਰੂ ਦੇ ਦਰਸ਼ਨ ਹੁੰਦੇ ਸਨ, ਬਹੁਤਾਤ ਵੇਰ ਨਹੀਂ। ਇਹ ਤਾਂ ਸਤਿਗੁਰੂ ਨੇ ਸਾਡੇ ਤੇ ਕਿਰਪਾ ਕੀਤੀ, ਬਖਸ਼ਿਸ਼ ਦੇ ਨਾਲ ਨਿਵਾਜਿਆ। ਜਦੋਂ ਵੀ ਸਾਡਾ ਅੰਦਰ ਭਟਕਦਾ, ਆਪਾਂ ਗੁਰੂ ਦੇ ਚਰਨਾਂ ਵਿੱਚ ਆਈਏ, ਆ ਕੇ ਅਰਦਾਸ ਕਰੀਏ, ਗੁਰੂ ਦੇ ਦਰਸ਼ਨ ਕਰੀਏ, ਗੁਰੂ ਨਾਲ ਗੱਲਾਂ ਕਰੀਏ।
ਆ ਜਿਹੜਾ ਆਪਾਂ ਗੁਰਬਾਣੀ ਦਾ ਜਾਪ ਕਰਦੇ ਹਾਂ ਜੀ, ਇਹ ਗੁਰੂ ਬਾਪੂ ਦੇ ਨਾਲ ਗੱਲਾਂ ਬਾਤਾਂ ਕਰਨਾ ਹੈ। ਆਪਾਂ ਗੁਰੂ ਦਾਤੇ ਦੀ ਗੋਦ ਵਿੱਚ ਬੈਠੀਏ, ਗੁਰੂ ਨਾਲ ਬਚਨ ਬਿਲਾਸ ਕਰੀਏ, ਕਿੰਨੀ ਸੌਖ ਹੈ ਜੀ। ਤੁਸੀਂ ਦੇਸ਼ ਪਰਦੇਸ ਵਿੱਚ ਵਰਲਡ ਦੇ ਕਿਸੇ ਵੀ ਕੋਨੇ ਵਿੱਚ ਚਲੇ ਜਾਓ, ਉੱਥੇ ਤੁਹਾਨੂੰ ਗੁਰੂ ਦੇ ਨਾਲ ਤੁਹਾਡਾ ਮਿਲਾਪ ਹੋ ਜਾਏਗਾ, ਤੁਹਾਨੂੰ ਭਟਕਣ ਦੀ ਲੋੜ ਨਹੀਂ। ਪਰ ਕਿਤੇ ਨਾ ਕਿਤੇ ਗੁਰੂ ਦੀ ਕਿਰਪਾ ਸਾਡੇ ਜੀਵਨ ਦੇ ਅੰਦਰ ਵਰਤੀ, ਪਰ ਸਾਡੇ ਅੰਦਰ ਦੀ ਪਰਪੱਕਤਾ ਘਟੀ, ਸਾਡਾ ਅੰਦਰ ਸਥਿਰ ਨਹੀਂ ਜੇ ਰਹਿੰਦਾ। ਸਰੀਰ ਕਰਕੇ ਆਪਾਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਵਿੱਚ ਵੀ ਜੁੜ ਰਹੇ ਹਾਂ ਤੇ ਅੰਦਰ ਦੀ ਇਕਾਗਰਤਾ ਨਾ ਹੋਣ ਕਰਕੇ ਸਾਧ ਸੰਗਤ ਅਸੀਂ ਹੋਰ ਅਨੇਕਾਂ ਥਾਵਾਂ ਦੇ ਉੱਪਰ ਜਾ ਕੇ ਵੀ ਨਤਮਸਤਕ ਹੋ ਜਾਂਦੇ ਹਾਂ, ਮੱਥੇ ਟੇਕ ਦਿੰਦੇ ਹਾਂ, ਕਿਉਂਕਿ ਅੰਦਰ ਭਰੋਸਾ ਕੋਈ ਨਹੀਂ। ਜੇ ਗੁਰੂ ਨੂੰ ਇੱਕ ਵਾਰ ਬੇਨਤੀ ਕਰ ਦਿੱਤੀ, ਗੁਰੂ ਨੇ ਸੁਣੀ ਨਹੀਂ, ਤੇ ਆਪਾਂ ਉਸੇ ਸਮੇਂ ਕਹਿ ਦਿੰਦੇ ਹਾਂ ਵੀ ਸਤਿਗੁਰੂ ਹੁਣ ਤੇਰੇ ਕੋਲ ਨਹੀਂ ਜੇ ਆਉਣਾ, ਤੇਰੇ ਨਾਲ ਸਾਡਾ ਕੋਈ ਸੰਬੰਧ ਨਹੀਂ। ਉਸੇ ਸਮੇਂ ਕਿਸੇ ਨਾ ਕਿਸੇ ਦੇਹ ਧਾਰੀ ਕੋਲ ਕਿਤੇ ਕਬਰ ਤੇ ਆਪਾਂ ਪਹੁੰਚ ਗਏ। ਅੱਜ ਤਾਂ ਸਾਡਾ ਮਨ ਇੰਨਾ ਕੁ ਅਸਥਿਰ ਹੋ ਗਿਆ ਵੀ ਜਦੋਂ ਗੁਰੂ ਕੋਲ ਬੇਨਤੀ ਕੀਤੀ, ਗੁਰੂ ਨੇ ਸੁਣੀ ਨਹੀਂ, ਤੇ ਸਾਡਾ ਚਿਹਰਾ ਮਾਯੂਸ ਹੋਇਆ। ਜੇ ਸਾਨੂੰ ਕੋਈ ਸਾਡਾ ਸੱਜਣ ਮਿੱਤਰ ਮਿਲ ਜਾਵੇ ਨਾ, ਪੁੱਛਦਾ ਵੀ ਸੱਜਣਾ ਗੱਲ ਕੀ ਹੈ, ਤੇ ਜਦੋਂ ਆਪਾਂ ਦੱਸਦੇ ਹਾਂ ਵੀ ਗੁਰੂ ਨੂੰ ਆਖਿਆ ਸੀ ਆਹ ਪਦਾਰਥ ਚਾਹੀਦਾ, ਇਹ ਦਾਤ ਚਾਹੀਦੀ ਹੈ, ਨਹੀਂ ਮਿਲੀ, ਤੇ ਉਹ ਸੱਜਣ ਸਾਡਾ ਆਖੇਗਾ ਆ ਮੈਂ ਤੈਨੂੰ ਫਲਾਣੇ ਬਾਬੇ ਕੋਲ ਲੈ ਕੇ ਚੱਲਦਾ, ਉਹਦੇ ਕੋਲ ਚੱਲ, ਉਹ ਤਾਂ ਮਿੰਟਾਂ ਸਕਿੰਟਾਂ ਵਿੱਚ ਧਾਗਾ ਕਰਕੇ ਦਿੰਦਾ ਹੈ, ਉਹ ਤਾਂ ਰੁਕੇ ਹੋਏ ਕੰਮਾਂ ਨੂੰ ਮਿੰਟਾਂ ਸਕਿੰਟਾਂ ਦੇ ਵਿੱਚ ਤੋਰ ਦਿੰਦਾ। ਅੱਜ ਇਹ ਗੱਲਾਂ ਆਮ ਹੋ ਗਈਆਂ ਸਾਡੇ ਜੀਵਨ ਦੇ ਵਿੱਚ। ਇਹੀ ਘਾਟ ਜਿਹੜੀ ਸਭ ਤੋਂ ਵੱਡੀ, ਸਾਡਾ ਗੁਰੂ ਦੇ ਉੱਤੇ ਭਰੋਸਾ ਕੋਈ ਨਹੀਂ ਜੇ ਰਿਹਾ, ਸਾਡਾ ਗੁਰੂ ਦੇ ਉੱਤੇ ਵਿਸ਼ਵਾਸ ਕੋਈ ਨਹੀਂ। ਤੁਸੀਂ ਜਿੰਨੇ ਆਪਾਂ ਬੈਠੇ ਆ ਨਾ, ਆਪਾਂ ਆਪਣੇ ਜੀਵਨ ਦੇ ਵਿੱਚ ਆਪਣੇ ਅੰਤਰ ਆਤਮੇ, ਕਿਉਂਕਿ ਗੁਰਬਾਣੀ ਸਾਨੂੰ ਬਚਨ ਇਹ ਆਖਦੀ ਪਈ ਹੈ, ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਵੇਖ। ਆਪਾਂ ਆਪਣੇ ਅੰਦਰ ਝਾਤੀ ਮਾਰ ਕੇ ਵੇਖੀਏ, ਜੋ ਸਤਿਗੁਰੂ ਜੀ ਦੇ ਪਵਿੱਤਰ ਬਚਨ ਸਤਿਕਾਰਯੋਗ ਭਗਤ ਕਬੀਰ ਜੀ ਆਖਦੇ ਹਨ, ਕਬੀਰ ਮਨ ਜਾਣੈ ਸਭ ਬਾਤ। ਪਤਾ ਸਾਰਿਆਂ ਨੂੰ ਹੈ, ਗਿਆਨ ਸਾਰਿਆਂ ਨੂੰ ਹੈ, ਪਰ ਫਿਰ ਵੀ ਜਾਣਤ ਹੀ ਔਗਣ ਕਰੈ। ਜਾਣਦਿਆਂ ਹੋਇਆਂ ਅਗਿਆਨਤਾ ਵਿੱਚ ਫਸ ਕੇ ਕਰਮ ਅਸੀਂ ਸਾਰੇ ਕਰੀ ਜਾ ਰਹੇ ਹਾਂ। ਤੇ ਉੱਥੇ ਫਿਰ ਭਗਤ ਕਬੀਰ ਜੀ ਪਤਾ ਕੀ ਕਹਿੰਦੇ ਨੇ? ਕਾਹੇ ਕੀ ਕੁਸ਼ਲਾਤ ਹਾਥ ਦੀਪ ਕੂਏ ਪਰੈ। ਕਹਿੰਦੇ ਹੱਥ ਵਿੱਚ ਪਕੜੀ ਹੋਵੇ ਲੈਲਟਨ, ਹੱਥ ਵਿੱਚ ਪਕੜਿਆ ਹੋਵੇ ਦੀਵਾ, ਤੇ ਇਨਸਾਨ ਡੂੰਘੇ ਖੂਹ ਦੇ ਵਿੱਚ ਡਿੱਗਦਾ ਪਿਆ। ਬਿਲਕੁਲ ਇਹੀ ਹਾਲਾਤ ਸਾਡੇ ਬਣੇ ਹੋਏ ਨੇ। ਸਾਡਾ ਗੁਰੂ ਦੇ ਉੱਤੇ ਭਰੋਸਾ ਨਹੀਂ, ਪਰ ਜਿਹੜੀਆਂ ਉਸ ਸਮੇਂ ਭਰੋਸੇ ਵਾਲੀਆਂ ਰੂਹਾਂ ਨੇ ਸਾਧ ਸੰਗਤ, ਉਹਨਾਂ ਨੇ ਸੰਗ ਬਣਾ ਕੇ ਜੋਟੀਆਂ ਦੇ ਵਿੱਚ ਗੁਰਬਾਣੀ ਨੂੰ ਪੜ੍ਹਦਿਆਂ ਪਿੰਡਾਂ ਨਗਰਾਂ ਦੇ ਵਿੱਚੋਂ ਇਕੱਠੇ ਹੋ ਕੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਗੁਰੂ ਦੇ ਚਰਨਾਂ ਵਿੱਚ ਪਹੁੰਚਣਾ ਤੇ ਗੁਰੂ ਦੇ ਦਰਸ਼ਨ ਕਰਨੇ, ਗੁਰੂ ਦੇ ਚਰਨਾਂ ਦੇ ਵਿੱਚ ਜੁੜ ਗੁਰੂ ਦੇ ਪਵਿੱਤਰ ਬਚਨ ਬਿਲਾਸ ਸਰਵਣ ਕਰਨੇ। ਕਈ ਕਈ ਦਿਨ ਉਸ ਸਮੇਂ ਸੰਗਤਾਂ ਦਾ ਜਥਾ ਗੁਰੂ ਦੇ ਚਰਨਾਂ ਵਿੱਚ ਠਹਿਰਦਾ ਸੀ। ਇਸੇ ਤਰ੍ਹਾਂ ਸਾਧ ਸੰਗਤ ਇੱਕ ਸੰਗਤ ਦਾ ਜਥਾ ਆਪਣੇ ਨਗਰ ਤੋਂ ਤੁਰਿਆ, ਗੁਰਬਾਣੀ ਨੂੰ ਜੋਟੀਆਂ ਦੇ ਵਿੱਚ ਪੜ੍ਹਦਾ ਹੋਇਆ ਲਾਹੌਰ ਦੀਆਂ ਗਲੀਆਂ ਦੇ ਵਿੱਚੋਂ ਨਿਕਲਦਾ ਹੋਇਆ ਗੋਇੰਦਵਾਲ ਸਾਹਿਬ ਵੱਲ ਨੂੰ ਆ ਰਿਹਾ। ਹੁਣ ਜਦੋਂ ਲਾਹੌਰ ਦੇ ਵਿੱਚੋਂ ਗੁਜ਼ਰਿਆ ਤੇ ਉਸੇ ਲਾਹੌਰ ਦੇ ਅੰਦਰ ਬਾਹਰੋਂ ਬਾਹਰ ਇੱਕ ਖੂਹ ਦੀ ਮੈਣ ਦੇ ਉੱਤੇ ਇੱਕ ਸੱਜਣ ਬੈਠਾ ਹੈ, ਜਿਹਦਾ ਨਾਮ ਇਤਿਹਾਸ ਦੇ ਅੰਦਰ ਪ੍ਰੇਮਾ ਕਰਕੇ ਆਉਂਦਾ, ਜਿਹਦੇ ਤਨ ਉੱਤੇ ਕੋਹੜ ਦਾ ਰੋਗ ਹੈ। ਤੇ ਉਸ ਸਮੇਂ ਜਿਹੜੀ ਪਿੰਡਾਂ ਦੇ ਵਿੱਚ ਇਹ ਮਨੌਤ ਸੀ ਵੀ ਜਿਹਦੇ ਤਨ ਦੇ ਉੱਤੇ ਕੋਹੜ ਦਾ ਰੋਗ ਹੋ ਜਾਣਾ, ਉਹਨੂੰ ਪਿੰਡ ਦੇ ਵਿੱਚ ਰਹਿਣ ਦੀ ਆਗਿਆ ਨਹੀਂ ਸੀ ਹੁੰਦੀ, ਉਹਨੂੰ ਪਿੰਡ ਤੋਂ ਬਾਹਰ ਕੱਢ ਦਿੱਤਾ ਜਾਂਦਾ ਸੀ। ਉਹਦੇ ਗਲ ਦੇ ਵਿੱਚ ਮਿੱਟੀ ਦਾ ਬਰਤਨ ਪਾ ਦੇਣਾ ਤੇ ਕਿਸੇ ਪਿੰਡ ਵਾਲੇ ਨੇ ਤਰਸ ਕਰਕੇ ਪ੍ਰਸ਼ਾਦਾ ਦੇ ਤਾਂ ਠੀਕ ਹੈ, ਪਾਣੀ ਦੇ ਤਾਂ ਠੀਕ ਹੈ, ਨਹੀਂ ਤਾਂ ਭੁੱਖਿਆਂ ਪਿਆਸਿਆਂ ਕੋਹੜੀਆਂ ਦੀ ਮੌਤ ਹੋ ਜਾਇਆ ਕਰਦੀ ਸੀ। ਇਹਦੋਂ ਪਹਿਲਾਂ ਵੀ ਜਦੋਂ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਦਾ ਜ਼ਿਕਰ ਪੜ੍ਹੀਏ ਨਾ, ਸਤਿਗੁਰੂ ਜਦੋਂ ਦੀਪਾਲਪੁਰ ਜਾਂਦੇ ਨੇ ਜੀ, ਦੀਪਾਲਪੁਰ ਦੇ ਅੰਦਰ ਵੀ ਸਤਿਗੁਰੂ ਉੱਥੇ ਨੂਰੇ ਕੋਹੜੀ ਦਾ ਉਧਾਰ ਕਰਦੇ ਨੇ। ਉਹ ਵੀ ਨਗਰ ਤੋਂ ਬਾਹਰੋਂ ਬਾਹਰ ਇਕਾਂਤ ਦੇ ਵਿੱਚ ਬੈਠਾ ਸੀ। ਉੱਥੇ ਸਤਿਗੁਰੂ ਜੀ ਦੇ ਬਚਨ ਸੁਣਦਾ, ਉਹਦਾ ਵੀ ਕੋਹੜ ਦਾ ਰੋਗ ਠੀਕ ਹੁੰਦਾ। ਖੈਰ ਜਦੋਂ ਇਹ ਪ੍ਰੇਮਾ ਖੂਹ ਦੀ ਮੈਣ ਤੇ ਬੈਠਾ ਹੈ, ਇਹਨੂੰ ਪਿੰਡ ਵਾਲਿਆਂ ਨੇ ਪਿੰਡ ਤੋਂ ਬਾਹਰ ਕੱਢ ਦਿੱਤਾ। ਕਈ ਦਿਨ ਹੋ ਗਏ ਛਕਣ ਨੂੰ ਪ੍ਰਸ਼ਾਦਾ ਨਹੀਂ ਮਿਲਿਆ ਤੇ ਅੱਜ ਚਿੱਤ ਵਿੱਚ ਖਿਆਲ ਬਣਿਆ, ਮਨਾ ਮੈਂ ਇਸ ਖੂਹ ਦੇ ਵਿੱਚ ਛਾਲ ਮਾਰ ਕੇ ਜਾਨ ਦੇ ਦੇਣੀ ਹੈ, ਇਹੋ ਜਿਹੀ ਜ਼ਿੰਦਗੀ ਨਾਲੋਂ ਮੌਤ ਚੰਗੀ। ਹੁਣ ਸਾਧ ਸੰਗਤ ਭਾਵੇਂ ਜਿੰਨਾ ਮਰਜ਼ੀ ਕਿਸੇ ਦਾ ਤਨ ਰੋਗੀ ਹੋਵੇ, ਮਰਨਾ ਕੋਈ ਸੌਖਾ ਨਹੀਂ। ਮੈਣ ਤੇ ਬੈਠਾ, ਮਨ ਦੇ ਵਿੱਚ ਸੋਚਾਂ ਸੋਚਦਾ ਪਿਆ, ਗਿਣਤੀਆਂ ਗਿਣਦਾ ਪਿਆ, ਛਾਲ ਮਾਰਾਂ ਜਾਂ ਨਾ ਮਾਰਾਂ, ਛਾਲ ਮਾਰਨ ਦਾ ਹੀਆ ਨਹੀਂ ਜੇ ਪੈ ਰਿਹਾ। ਇੰਨੀ ਦੇਰ ਨੂੰ ਇੱਕ ਸਿੱਖਾਂ ਦੀ ਮੰਡਲੀ, ਸਿੱਖਾਂ ਦਾ ਜਥਾ ਜੋ ਗੁਰਬਾਣੀ ਦੇ ਸ਼ਬਦ ਨੂੰ ਆਪਣੀ ਰਸਨਾ ਤੋਂ ਜੋਟੀਆਂ ਦੇ ਰੂਪ ਦੇ ਵਿੱਚ ਗਾਇਨ ਕਰਦਿਆਂ ਉੱਥੋਂ ਗੁਜ਼ਰਿਆ ਜੀ। ਉਹ ਜਿਹੜੇ ਗੁਰਬਾਣੀ ਨੂੰ ਪੜ੍ਹਨ ਵਾਲੇ ਸਿੱਖ ਸਨ, ਉਹ ਜਦੋਂ ਇਸ ਪ੍ਰੇਮੇ ਕੋਹੜੀ ਦੇ ਕੋਲ ਦੀ ਗੁਜ਼ਰੇ, ਉਹਨਾਂ ਦੀ ਰਸਨਾ ਤੋਂ ਗੁਰਬਾਣੀ ਦੇ ਬੋਲ ਭਾਈ ਪ੍ਰੇਮੇ ਨੇ ਕੰਨਾਂ ਨਾਲ ਸੁਣੇ। ਹੁਣ ਜਦੋਂ ਗੁਰਬਾਣੀ ਕੰਨਾਂ ਵਿੱਚ ਪਈ ਜੀ, ਸਤਿਗੁਰੂ ਜੀ ਦੀ ਕਿਰਪਾ, ਗੁਰਬਾਣੀ ਤਾਂ ਸਾਧ ਸੰਗਤ ਕੋਈ ਪ੍ਰੇਮ ਨਾਲ ਸੁਣੇ ਤੇ ਮੇਰਾ ਸਤਿਗੁਰੂ ਅੱਜ ਵੀ ਕਿਰਪਾ ਕਰ ਦਿੰਦਾ। ਬਸ ਸ਼ਰਤ ਇੱਕ ਹੈ, ਕੋਈ ਇਕਾਗਰਤਾ ਨਾਲ ਗੁਰੂ ਦੇ ਬਚਨਾਂ ਤੇ ਭਰੋਸਾ ਬਣਾ ਕੇ ਵੇਖੇ। ਹੁਣ ਉਸ ਵਕਤ ਜਦੋਂ ਬਚਨ ਕੰਨਾਂ ਦੇ ਨਾਲ ਸੁਣੇ ਤੇ ਸਰੀਰ ਦਾ ਨਾ ਜਿਹੜਾ ਦਰਦ ਸੀ ਉਹ ਭੁੱਲ ਗਿਆ, ਮਰਨਾ ਵੀ ਭੁੱਲ ਗਿਆ। ਉਹ ਆਵਾਜ਼ ਦੇ ਨਾਲ ਅੰਦਰ ਇੰਨਾ ਕੁ ਮੰਤਰ ਮੁਗਧ ਹੋ ਗਿਆ ਤੇ ਭਾਈ ਪ੍ਰੇਮਾ ਨਾ ਸੁਰਤ ਕਰਕੇ ਗੁਰੂ ਦੇ ਚਰਨਾਂ ਵਿੱਚ ਜੁੜ ਗਿਆ। ਜਿੰਨਾ ਸਮਾਂ ਕੰਨਾਂ ਦੇ ਵਿੱਚ ਆਵਾਜ਼ ਪੈਂਦੀ ਰਹੀ, ਉਤਨਾ ਸਮਾਂ ਨਾ ਭਾਈ ਪ੍ਰੇਮਾ ਗੁਰਬਾਣੀ ਦੇ ਬਚਨ ਸੁਣਦਾ ਰਿਹਾ। ਜਦੋਂ ਸਿੱਖਾਂ ਦਾ ਜਥਾ ਉਲੰਘ ਕੇ ਥੋੜ੍ਹਾ ਜਿਹਾ ਅੱਗੇ ਚਲਾ ਗਿਆ ਤੇ ਸਾਧ ਸੰਗਤ ਗੁਰਬਾਣੀ ਦੀ ਆਵਾਜ਼ ਭਾਈ ਪ੍ਰੇਮੇ ਦੇ ਕੰਨਾਂ ਵਿੱਚ ਪੈਣ ਤੋਂ ਹਟ ਗਈ ਨਾ, ਉਸ ਸਮੇਂ ਉਹਨੂੰ ਸਰੀਰ ਦਾ ਦਰਦ ਦੁਬਾਰਾ ਮਹਿਸੂਸ ਹੋਣਾ ਸ਼ੁਰੂ ਹੋ ਗਿਆ ਵੀ ਮੇਰਾ ਤਾਂ ਤਨ ਰੋਗੀ ਹੈ। ਤੇ ਉਸੇ ਸਮੇਂ ਖੂਹ ਦੀ ਮੈਣ ਤੋਂ ਉਤਰਿਆ, ਜਿੱਧਰ ਨੂੰ ਸਿੱਖਾਂ ਦਾ ਜਥਾ ਗਿਆ ਸੀ ਉਸ ਪਾਸੇ ਵੱਲ ਉਹ ਡਿੱਗਦਾ ਢਹਿੰਦਾ ਰੁੜਦਾ ਹੋਇਆ ਚੱਲ ਪਿਆ। ਅੱਗੇ ਅੱਗੇ ਸਿੱਖ ਜਾਂਦੇ ਪਏ ਨੇ, ਪਿੱਛੇ ਪਿੱਛੇ ਭਾਈ ਪ੍ਰੇਮਾ ਜਿਹਦੇ ਤਨ ਉੱਤੇ ਕੋਹੜ ਦਾ ਰੋਗ ਉਹ ਤੁਰਿਆ ਜਾ ਰਿਹਾ। ਹੁਣ ਸਾਧ ਸੰਗਤ ਚਲਦਿਆਂ ਚਲਦਿਆਂ ਸਾਰਾ ਜਥਾ ਪਹੁੰਚ ਗਿਆ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੇ ਦਰਬਾਰ ਦੇ ਅੰਦਰ। ਗੋਇੰਦਵਾਲ ਸਾਹਿਬ ਜੀ ਦਾ ਉਹ ਪਾਵਨ ਅਸਥਾਨ, ਆਓ ਸਾਹਮਣੇ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਦਾ ਸੋਹਣਾ ਦਰਬਾਰ ਸਿੱਖ ਸੰਗਤਾਂ ਨੇ ਵੇਖਿਆ ਤੇ ਹੌਲੀ ਹੌਲੀ ਚਲਦਿਆਂ ਗੁਰੂ ਕੇ ਚਰਨਾਂ ਵਿੱਚ ਪਹੁੰਚ ਗਏ। ਬੌਲੀ ਵਿੱਚ ਕੀਤਾ ਇਸ਼ਨਾਨ ਤੇ ਸਤਿਗੁਰੂ ਜੀ ਦੇ ਪਾਵਨ ਦਰਬਾਰ ਦਾ ਦਰਵਾਜ਼ਾ ਉਲੰਘ ਸਿੱਖ ਅੰਦਰ ਗੁਰੂ ਅਮਰਦਾਸ ਜੀ ਦੇ ਚਰਨਾਂ ਵਿੱਚ ਪਹੁੰਚ ਗਏ। ਤੇ ਜਦੋਂ ਭਾਈ ਪ੍ਰੇਮਾ ਵੀ ਰੁੜਦਾ ਹੋਇਆ ਨਾ ਗੁਰੂ ਕੇ ਦਰਬਾਰ ਦੇ ਦਰਵਾਜ਼ੇ ਕੋਲ ਪਹੁੰਚਿਆ, ਉਲੰਘ ਕੇ ਅੰਦਰ ਜਾਣ ਲੱਗਾ ਨਾ, ਜਿਹੜਾ ਦਰਬਾਨ ਖਲੋਤਾ ਸੀ, ਸੇਵਾਦਾਰ ਖਲੋਤਾ ਸੀ, ਉਹਨੇ ਰੋਕ ਦਿੱਤਾ। ਉਹਨੇ ਜਦੋਂ ਰੋਕਿਆ ਤੇ ਉਸੇ ਸਮੇਂ ਭਾਈ ਪ੍ਰੇਮੇ ਨੇ ਪੁੱਛਿਆ, ਕਹਿਣ ਲੱਗਾ ਵੀ ਮੈਂ ਵੀ ਉਸ ਸੰਗਤ ਦੇ ਨਾਲ ਹਾਂ, ਗੁਰੂ ਦੇ ਦਰਸ਼ਨ ਕਰਨੇ ਨੇ। ਉਹ ਦਰਬਾਨ, ਉਹ ਸੇਵਾਦਾਰ ਕਹਿਣ ਲੱਗਾ ਵੀ ਇਸ ਦਰਵਾਜ਼ੇ ਨੂੰ ਉਲੰਘ ਕੇ ਬਾਕੀ ਸਾਰੇ ਜਾ ਸਕਦੇ ਨੇ, ਪਰ ਜਿਹਦੇ ਤਨ ਉੱਤੇ ਕੋਹੜ ਦਾ ਰੋਗ ਹੋਵੇ ਨਾ, ਉਹਨੂੰ ਸਤਿਗੁਰੂ ਆਪ ਬੁਲਾਉਣ ਉਹ ਤਾਂ ਅੰਦਰ ਜਾ ਸਕਦਾ, ਆਪਣੀ ਮਰਜ਼ੀ ਨਾਲ ਨਹੀਂ ਜਾ ਸਕਦਾ। ਤੇ ਭਾਈ ਪ੍ਰੇਮਾ ਜੀ ਉੱਥੇ ਦਰਵਾਜ਼ੇ ਦੇ ਨੇੜੇ ਹੋ ਕੇ ਬਹਿ ਗਿਆ। ਉਹਨੇ ਸੰਗਤਾਂ ਦੇ ਚਰਨਾਂ ਦੀ ਚਰਨ ਧੂੜ ਚੁੱਕ ਕੇ ਮਸਤਕ ਨੂੰ ਲਾਈ। ਅੰਦਰ ਦੀਵਾਨ ਸਜਿਆ ਹੋਇਆ ਸੀ, ਗੁਰੂ ਦੇ ਬਚਨ ਸਰਵਣ ਕੀਤੇ।
ਔਰ ਜਦੋਂ ਦਰਬਾਰ ਦੇ ਵਿੱਚ ਦੀਵਾਨ ਦੀ ਸਮਾਪਤੀ ਹੋਈ ਤੇ ਸਾਰੀਆਂ ਸੰਗਤਾਂ ਉੱਠ ਕੇ ਬਾਹਰ ਆਈਆਂ। ਭਾਈ ਪ੍ਰੇਮੇ ਨੇ ਸਾਰਿਆਂ ਨੂੰ ਵੇਖਿਆ। ਹੁਣ ਸਾਧ ਸੰਗਤ, ਸਾਰੀ ਸੰਗਤ ਆਪੋ ਆਪਣੇ ਕੰਮੀ ਲੱਗ ਗਈ ਤੇ ਭਾਈ ਪ੍ਰੇਮਾ ਵੀ ਇੱਕ ਪਾਸੇ ਹੋ ਕੇ ਟਿਕ ਗਿਆ। ਹੁਣ ਰੋਜ਼ਾਨਾ ਦਾ ਨੇਮ ਸਿੱਖਾਂ ਨੇ ਇੱਕ ਤਾਂ ਉਥੋਂ ਲੰਗਰ ਦੇ ਵਿੱਚੋਂ ਲਿਆ ਕੇ ਪ੍ਰਸ਼ਾਦਾ ਛਕਾ ਦੇਣਾ, ਦੂਸਰੀ ਸਭ ਤੋਂ ਵੱਡੀ ਬਾਤ, ਕੁਝ ਭਾਵਨਾ ਵਾਲੇ ਸਿੱਖਾਂ ਨੇ ਨਾ ਉਸ ਸਮੇਂ ਇਕੱਠਿਆਂ ਹੋ ਕੇ ਮਿਲ ਕੇ ਵਿਚਾਰ ਕੀਤੀ, ਭਾਈ ਪ੍ਰੇਮੇ ਨੂੰ ਇੱਕ ਇੱਕ ਪੰਕਤੀ ਕਰਕੇ ਜਪਜੀ ਸਾਹਿਬ ਕੰਠ ਕਰਵਾ ਦਿੱਤਾ। ਹੁਣ ਜਦੋਂ ਖਾਲੀ ਸਮਾਂ ਹੋਣਾ ਨਾ, ਉਹਨੇ ਜਪਜੀ ਸਾਹਿਬ ਦਾ ਜਾਪ ਕਰਦੇ ਰਹਿਣਾ। ਗੁਰੂ ਦੀ ਪਵਿੱਤਰ ਬਾਣੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੇ ਹੋਏ ਪਵਿੱਤਰ ਬਚਨ, ਉਹਨੇ ਉਹ ਪਾਵਨ ਬਚਨਾਂ ਨੂੰ ਜਪਦੇ ਰਹਿਣਾ। ਤੇ ਜਦੋਂ ਸਤਿਗੁਰੂ ਜੀ ਨੇ ਦਰਬਾਰ ਵਿੱਚ ਆਉਣਾ, ਉਹਨੇ ਦਰਵਾਜ਼ੇ ਤੇ ਆ ਕੇ ਬਹਿ ਜਾਣਾ, ਗੁਰੂ ਦੇ ਬਚਨ ਸੁਣਨੇ। ਕਈ ਮਹੀਨਿਆਂ ਦਾ ਨੇਮ ਇਤਿਹਾਸ ਕਹਿੰਦਾ ਵੀ ਭਾਈ ਪ੍ਰੇਮੇ ਨੇ ਨਿਭਾਇਆ। ਹੁਣ ਜਿਉਂ-ਜਿਉਂ ਗੁਰੂ ਦੀ ਕਿਰਪਾ ਭਾਈ ਪ੍ਰੇਮੇ ਦੇ ਜੀਵਨ ਦੇ ਅੰਦਰ ਵਰਤ ਰਹੀ ਹੈ, ਤਿਉਂ-ਤਿਉਂ ਗੁਰੂ ਦਾ ਕਿਰਪਾ ਰੂਪੀ ਰੰਗ ਉਹਦੇ ਜੀਵਨ ਦੇ ਉੱਪਰ ਚੜ੍ਹਦਾ ਜਾ ਰਿਹਾ। ਹੁਣ ਜਦੋਂ ਦੀਵਾਨ ਦੀ ਸਮਾਪਤੀ ਹੋਣੀ ਨਾ, ਭਾਈ ਪ੍ਰੇਮੇ ਨੇ ਬੜੇ ਪ੍ਰੇਮ ਦੇ ਵਿੱਚ ਭਿੱਜ ਕੇ ਨਾ ਉੱਥੇ ਕੁਝ ਆਪਣੀ ਰਸਨਾ ਤੋਂ ਬੋਲ ਬੋਲਣੇ। ਜਦੋਂ ਸੰਗਤਾਂ ਨੇ ਉਹ ਬਚਨ ਸੁਣਨੇ, ਮਨ ਪ੍ਰਸੰਨ ਬੜਾ ਹੋਣਾ, ਪਰ ਸਮਝ ਕੋਈ ਨਹੀਂ ਸੀ ਪੈਂਦੀ ਕਿ ਬੋਲਦਾ ਕੀ ਹੈ। ਭਾਈ ਪ੍ਰੇਮੇ ਨੇ ਉੱਥੇ ਦੀਵਾਨ ਦੀ ਸਮਾਪਤੀ ਤੇ ਰੋਜ਼ਾਨਾ ਬੋਲਣਾ ਵੀ ਮੇਰਾ ਗਿਆ ਕਛੋਟਾ ਲੱਧਾ ਫੇਰ, ਮੇਰਾ ਗਿਆ ਕਛੋਟਾ ਲੱਧਾ ਫੇਰ। ਬੜੇ ਪ੍ਰੇਮ ਦੇ ਵਿੱਚ ਇਹ ਬਚਨਾਂ ਨੂੰ ਜਪਣਾ, ਸਿੱਖਾਂ ਨੇ ਸੁਣਨਾ ਤੇ ਮੁਸਕਰਾ ਕੇ ਲੰਘ ਜਾਣਾ ਜੀ। ਦਿਨ ਬੀਤੇ, ਹੁਣ ਸਾਧ ਸੰਗਤ ਕੀਤੀ ਹੋਈ ਘਾਲਣਾ, ਕੀਤੀ ਹੋਈ ਕਮਾਈ ਉਹ ਗੁਰੂ ਦੇ ਦਰ ਉੱਤੇ ਪ੍ਰਵਾਨ ਜ਼ਰੂਰ ਹੁੰਦੀ ਹੈ। ਇਹ ਗੱਲ ਕਦੀ ਨਾ ਭੁੱਲਿਓ, ਗੁਰੂ ਕਿਰਪਾ ਦਾ ਖਜ਼ਾਨਾ ਹੈ। ਤੁਸੀਂ ਪ੍ਰੇਮ ਭਾਵਨਾ ਨਾਲ guru granth sahib ji ਦੇ ਚਰਨਾਂ ਵਿੱਚ ਜੁੜੋ ਤੇ ਇਹ ਬਚਨ ਜ਼ਰੂਰ ਸਮਝ ਲਿਆ ਜੇ, ਗੁਰ ਦਾਤਾ ਗੁਰ ਹਿਵੈ ਘਰ, ਗੁਰ ਦੀਪਕ ਤਹਿ ਲੋਏ, ਅਮਰ ਪਦਾਰਥ ਨਾਨਕਾ ਮਨ ਮਾਨਿਆ ਸੁਖ ਹੋਏ। ਗੁਰੂ ਦੇ ਪਵਿੱਤਰ ਬਚਨਾਂ ਦੇ ਉੱਪਰ ਭਰੋਸਾ ਰੱਖਦਿਆਂ ਇਹ ਬਚਨ ਜ਼ਰੂਰ ਸਮਝ ਲਿਆ ਜੇ ਵੀ ਬਿਨ ਸਤਿਗੁਰ ਕਿਨੈ ਨਾ ਪਾਇਓ, ਬਿਨ ਸਤਿਗੁਰ ਕਿਨੈ ਨਾ ਪਾਇਆ, ਸਤਿਗੁਰ ਵਿੱਚ ਆਪ ਰਖਿਓਨ ਕਰ ਪ੍ਰਗਟ ਆਪ ਸੁਣਾਇਆ।